ਨੌਜਵਾਨ ਇਹਦੀ ਗਿਰਫਤ 'ਚ ਕਿਵੇਂ ਆ ਰਹੇ ਹੈ, ਤਾਂ ਇਹਨੂੰ ਰੋਕਣਾ ਸਾਡਾ ਮਕਸਦ ਹੈ, ਜਿਹਦੇ ਨਾਲ ਬੱਚਿਆਂ ਤੇ ਵੀ ਪ੍ਰਭਾਵ ਪੈਂਦਾ, ਬੁਰਾ ਅਸਰ ਕੀ। ਅਸੀਂ ਪੁਲਿਸਿੰਗ ਤਾਂ ਕਰ ਹੀ ਰਹੇ ਹਾਂ, ਬਟ ਪੁਲਿਸਿੰਗ ਦੇ ਨਾਲ ਨਾਲ ਇਹ ਵੀ ਇੱਕ ਐਸਪੈਕਟ ਹੈ ਜਿਹਦੇ ਨਾਲ ਅਸੀਂ ਨਸ਼ਿਆਂ ਨੂੰ ਰੋਕਣਾ ਹੈ।
ਜਿੱਥੇ Punjab ਭਰ ਨੂੰ ਨਸ਼ਿਆਂ ਨੇ ਖਾ ਲਿਆ ਤੇ Punjab ਦੇ ਵਿੱਚ ਸਰਕਾਰਾਂ ਕਹਿ ਤਾਂ ਦਿੰਦੀਆਂ ਅਸੀਂ ਨਸ਼ਾ ਖਤਮ ਕਰਾਂਗੇ, ਪਰ ਹੁਣ Punjab ਪੁਲਿਸ ਵੱਲੋਂ ਵੀ ਦਾਅਵੇ ਕੀਤੇ ਜਾਂਦੇ ਨੇ ਤੇ ਹੁਣ ਲੁਧਿਆਣਾ ਦੇ ਵਿੱਚ Punjab ਪੁਲਿਸ ਦੇ ਵੱਲੋਂ ਜਿਹੜਾ ਨਸ਼ੇ ਨੂੰ ਖਤਮ ਕਰਨ ਲਈ ਨੁੱਕੜ ਨਾਟਕ ਕੀਤੇ ਜਾ ਰਹੇ ਨੇ। ਸਾਡੇ ਨਾਲ ਏਸੀਪੀ ਜਿਹੜੇ ਨੇ ਏਰੀਆ ਦੇ ਬੱਸ ਇੰਚਾਰਜ, ਚੌਂਕੀ ਇੰਚਾਰਜ ਤੇ ਐਸਐਚਓ ਡਿਵੀਜ਼ਨ ਨੰਬਰ 5 ਨੇ, ਮੌਕੇ ਤੇ ਗੱਲਬਾਤ ਕਰ ਲਾਂਗੇ ਕੀ ਕੁਝ ਕਹਿਣਾ ਉਹਨਾਂ ਦਾ, ਕਿਉਂਕਿ ਨੁੱਕੜ ਨਾਟਕ ਦੇ ਨਾਲ ਕੀ ਨਸ਼ਾ Punjab ਦੇ ਵਿੱਚ ਖਤਮ ਹੋਵੇਗਾ? ਕਿਉਂਕਿ ਪੁਲਿਸ ਦੇ ਜਦੋਂ ਵੀ ਰੇਡ ਕਰਨ ਜਾਂਦੀ ਹੈ ਜਿਹੜੇ ਲੁਧਿਆਣਾ ਦੇ ਵਿੱਚ ਪ੍ਰਮੁੱਖ ਏਰੀਆ, ਉੱਥੋਂ ਕੁਛ ਨਾ ਕੁਛ ਘੱਟ ਸਮੱਗਰੀ ਹੱਥ ਲੱਗਦੀ ਹੈ, ਪਰ ਕਹਿ ਦਿੰਦੀ ਹੈ ਸਾਨੂੰ 5 ਗ੍ਰਾਮ 4 ਗ੍ਰਾਮ ਮਿਲਿਆ, ਪਰ ਉਸ ਏਰੀਆ ਦੇ ਵਿੱਚ ਸਭ ਤੋਂ ਜ਼ਿਆਦਾ ਸਪਲਾਈ ਚੇਨ ਹੈ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਨੁਕੜ ਨਾਟਕ ਦੇ ਥਰੂ ਅਸੀਂ ਇਹ ਸੰਦੇਸ਼ ਸਾਰਿਆਂ ਨੂੰ ਪਹੁੰਚਾਉਣਾ ਚਾਹੁੰਦੇ ਹਾਂ, ਸਕੂਲ ਕਾਲਜਸ ਵਿੱਚ ਤੇ ਮੁਹੱਲਿਆਂ ਵਿੱਚ, ਕਿ ਨਸ਼ਿਆਂ ਦਾ ਕੀ ਬੁਰਾ ਪ੍ਰਭਾਵ ਸਾਡੀ ਸੁਸਾਇਟੀ ਤੇ ਸਾਡੇ ਸਟੇਟ 'ਚ ਪੈ ਰਿਹਾ ਹੈ ਤੇ ਨੌਜਵਾਨ ਇਹਦੀ ਗਿਰਫਤ 'ਚ ਕਿਵੇਂ ਆ ਰਹੇ ਹੈ, ਤਾਂ ਇਹਨੂੰ ਰੋਕਣਾ ਸਾਡਾ ਮਕਸਦ ਹੈ ਤੇ ਸਾਡੇ ਵੱਲੋਂ ਵਾਰ ਜਾਰੀ ਹੈ ਨਸ਼ਿਆਂ ਦੇ ਖਿਲਾਫ ਤੇ ਨੁੱਕੜ ਨਾਟਕ ਦੇ ਥਰੂ ਇੱਕ ਜਾਗਰੂਕਤਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ, ਜਿਹਦੇ ਨਾਲ ਬੱਚਿਆਂ ਤੇ ਵੀ ਪ੍ਰਭਾਵ ਪੈਂਦਾ ਹੈ ਕਿ ਇਹਦੇ ਬੁਰਾ ਅਸਰ ਕੀ ਹੁੰਦਾ ਹੈ।
ਮੈਡਮ, ਬਸਤੀਆਂ ਦੇ ਵਿੱਚ ਖਾਸ ਕਰ ਨਸ਼ੇ ਦੀ ਸਪਲਾਈ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹ ਛੋਟੇ ਤਬਕੇ ਨੂੰ
ਜ਼ਿਆਦਾਤਰ ਕੰਪਲੇਂਟ ਵੀ ਇਸੇ ਏਰੀਏ ਤੋਂ ਹੀ ਆ ਰਹੀ ਸੀ ਪਹਿਲਾਂ।
ਕਿ ਛੋਟੇ ਏਰੀਆ ਨੂੰ ਟਾਰਗੇਟ ਕਰਦੇ ਨੇ ਕਿ ਉੱਥੋਂ ਫਿਰ ਵੱਡੇ ਘਰਾਂ ਨੂੰ ਟਾਰਗੇਟ ਹੋ ਸਕੇ, ਕਿ ਉੱਥੇ ਪੁਲਿਸ ਦਾ ਪਹੁੰਚਣਾ ਕੀ ਹੋ ਰਿਹਾ?
ਬਿਲਕੁਲ ਬਿਲਕੁਲ, ਇਹ ਤਾਂ ਹੀ ਅਸੀਂ ਇਹ ਏਰੀਆ ਮੁਹੱਲੇ ਤਾਂ ਹੀ ਇਹੋ ਜਿਹੇ ਚੁਣੇ ਆ ਜਿੱਥੇ ਸਭ ਤੋਂ ਜ਼ਿਆਦਾ ਸਾਡਾ ਪ੍ਰਭਾਵ ਪੈ ਸਕੇ। ਅਸੀਂ ਪੁਲਿਸਿੰਗ ਤਾਂ ਕਰ ਹੀ ਰਹੇ ਹਾਂ, ਬਟ ਪੁਲਿਸਿੰਗ ਦੇ ਨਾਲ ਨਾਲ ਇਹ ਵੀ ਇੱਕ ਐਸਪੈਕਟ ਹੈ ਜਿਹਦੇ ਨਾਲ ਅਸੀਂ ਨਸ਼ਿਆਂ ਨੂੰ ਰੋਕਣਾ ਹੈ।
ਲੋਕਾਂ ਦਾ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਮੈਡਮ?
ਲੋਕਾਂ ਵੱਲੋਂ ਸਾਨੂੰ ਪੂਰਾ ਸਹਿਯੋਗ ਹੈ ਤੇ ਸਾਡਾ ਵੀ ਲੋਕਾਂ ਨਾਲ ਪੂਰਾ ਸਾਥ ਹੈ। ਇਹ ਲੜਾਈ ਇੱਕ ਤਰਫਾ ਨਹੀਂ ਹੈ, ਜਿਵੇਂ ਮੈਂ ਕਿਹਾ, ਦੋਨਾਂ ਦੇ ਸਹਿਯੋਗ ਦੇ ਨਾਲ ਹੀ ਜਿੱਤੀ ਜਾ ਸਕਦੀ ਹੈ।
ਲੱਗਦਾ ਪੁਲਿਸ ਸਖਤ ਹੋ ਚੁੱਕੀ ਨਸ਼ੇ ਖਿਲਾਫ?
ਹਾਂਜੀ, ਬਿਲਕੁਲ।
ਤੁਸੀਂ ਸੁਣ ਲਿਆ ਕਿ ਜਿਹੜੇ ਏਸੀਪੀ ਨੇ ਉਹਨਾਂ ਨੇ ਕਿਹਾ ਕਿ ਅਸੀਂ ਸਪਲਾਈ ਚੇਨ ਤੋੜਨ ਦੀ ਕੋਸ਼ਿਸ਼ ਕਰਾਂਗੇ, ਪਰ ਸਪਲਾਈ ਚੇਨ ਕਿਸ ਤਰੀਕੇ ਨਾਲ ਟੁੱਟੇਗੀ? ਉਹ ਕਹਿ ਰਹੇ ਨੇ ਸਖਤ ਵੀ ਹੋਵਾਂਗੇ ਲੋਕਾਂ ਦੇ ਉੱਤੇ ਤੇ ਨੁੱਕੜ ਨਾਟਕ ਨੂੰ ਵੀ ਪ੍ਰਮੋਟ ਕੀਤਾ ਜਾ ਰਿਹਾ ਕਿ ਨੁੱਕੜ ਨਾਟਕ ਦੇ ਤਹਿਤ ਲੋਕਾਂ ਨੂੰ ਸਮਝਾਇਆ ਜਾ ਸਕੇ ਨਸ਼ੇ ਦੇ ਪ੍ਰਭਾਵ ਕਿੰਨੇ ਕੁ ਮਾੜੇ ਨੇ। ਲੁਧਿਆਣਾ ਤੋਂ ਕੈਮਰਾ ਪਰਸਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, SMZ news Ludhiana.